ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਰਸੋਈ ਵਿੱਚ ਭਾਂਡੇ ਖੜਕਣ ਦੀ ਆਵਾਜ਼ ਬਾਹਰ ਬੈਠੇ ਹਰਦੀਪ ਦੇ ਕੰਨਾਂ ਵਿੱਚ ਚੁੱਭ ਰਹੀ ਸੀ। ਇਹ ਉਸਦੀ ਘਰਵਾਲੀ ਪ੍ਰੀਤ ਦੇ ਕੰਮ ਕਰਨ ਦਾ ਨਵਾਂ ਹੀ ਤਰੀਕਾ ਸੀ। ਹਰ ਭਾਂਡੇ ਨੂੰ ਰੱਖਣ ਦਾ ਤਰੀਕਾ ਉਸਦਾ ਸੁੱਟਣ ਵਰਗਾ ਹੀ ਸੀ। ਸ਼ਾਇਦ ਇਸ ਤਰ੍ਹਾਂ ਕਰਨ ਤੇ ਉਹ ਘਰ ਦੇ ਲੋਕਾਂ ਉੱਤੇ ਆਪਣਾ ਗੁੱਸਾ ਜ਼ਾਹਿਰ ਕਰਦੀ ਸੀ। ਹਰਦੀਪ ਨੇ ਤਿਆਰ ਹੋ ਕੇ ਆਪਣਾ ਬੈਗ ਚੁੱਕ ਲਿਆ ਤੇ ਕਮਰੇ 'ਚੋਂ ਬਾਹਰ ਨਿਕਲ ਕੇ ਆਪਣੀ ਘਰਵਾਲੀ ਨੂੰ ਕਹਿੰਦਾ, ਕੀ ਗੱਲ ਹੋਈ ਪ੍ਰੀਤ, ਕਿਹਦਾ ਗੁੱਸਾ ਕੱਢ ਰਹੀ ਆਂ ਭਾਂਡਿਆਂ ਤੇ? ਆਪਣੇ ਘਰ ਵਾਲੇ ਦੀ ਇਹ ਗੱਲ ਸੁਣ ਕੇ ਪ੍ਰੀਤ ਬੋਲਣ ਲੱਗੀ। ਉਸਨੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਰਾਸ਼ਨ ਵਾਲਾ ਪੈਸੇ ਮੰਗ ਰਿਹਾ, ਹੁਣ ਮੈਨੂੰ ਦੱਸੋ ਮੈਂ ਉਸਨੂੰ ਕੀ ਜਵਾਬ ਦੇਵਾਂ? ਰਸੋਈ ਦਾ ਸਾਰਾ ਰਾਸ਼ਨ ਖ਼ਤਮ ਹੋ ਗਿਆ। ਉੱਪਰੋਂ ਤਿੰਨ ਮਹੀਨਿਆਂ ਤੋਂ ਉਧਾਰ ਲੈ ਰਹੇ ਹਾਂ। ਹੁਣ ਤੇ ਦੁਕਾਨਦਾਰ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਪਹਿਲਾਂ ਪੁਰਾਣਾ ਹਿਸਾਬ ਚੁਕਤਾ ਕਰੋ, ਫਿਰ ਹੀ ਨਵਾਂ ਸਮਾਨ ਦੇਵਾਂਗਾ। ਹਰਦੀਪ ਨੇ ਚੁੱਪਚਾਪ ਨੀਵੀਂ ਪਾ ਲਈ। ਉਹ ਆਪਣੀ ਘਰਵਾਲੀ ਨੂੰ ਕੀ ਜਵਾਬ ਦੇਵੇ, ਉਸਨੂੰ ਸਮਝ ਨਹੀਂ ਆ ਰਹੀ ਸੀ। ਉਸਦੀ ਘਰਵਾਲੀ ਨੇ ਫਿਰ ਕਿਹਾ, ਬੱਚਿਆਂ ਦੇ ਸਕੂਲੋਂ ਵੀ ਨੋਟ ਆਇਆ, ਜੇ ਕੱਲ੍ਹ ਤੱਕ ਫੀਸ ਜਮ੍ਹਾਂ ਨਾ ਕਰਵਾਈ ਤਾਂ ਬੱਚਿਆਂ ਦਾ ਨਾਮ ਕੱਟਿਆ ਜਾਣਾ। ਠੀਕ ਉਸੇ ਸਮੇਂ ਗੇਟ 'ਤੇ ਮਨਜੀਤ ਕੌਰ ਗੁਰੂ ਘਰ ਜਾ ਕੇ ਵਾਪਸ ਆਈ ਸੀ। ਹਰਦੀਪ ਨੇ ਆਪਣੀ ਮਾਂ ਨੂੰ ਦੇਖਿਆ ਤੇ ਤੁਰੰਤ ਅੱਗੇ ਵਧ ਕੇ ਆਪਣੀ ਮਾਂ ਦੇ ਪੈਰੀਂ ਹੱਥ ਲਾਏ ਅਤੇ ਕਿਹਾ ਕਿ ਮੰਮੀ ਜੀ, ਅੱਜ ਮੈਂ ਫਿਰ ਨੌਕਰੀ ਦੀ ਤਲਾਸ਼ ਵਿੱਚ ਜਾ ਰਿਹਾ, ਤੁਸੀਂ ਆਸ਼ੀਰਵਾਦ ਦਿਓ ਕਿ ਸਭ ਕੁਝ ਠੀਕ ਹੋ ਜਾਵੇ। ਮਨਜੀਤ ਨੇ ਵੀ ਆਪਣਾ ਹੱਥ ਆਪਣੇ ਮੁੰਡੇ ਦੇ ਸਿਰ ਉੱਪਰ ਰੱਖਿਆ ਤੇ ਕਿਹਾ ਕਿ ਜਾ ਪੁੱਤ, ਪਰਮਾਤਮਾ ਹਮੇਸ਼ਾ ਤੇਰੇ ਨਾਲ ਐ, ਅੱਜ ਜ਼ਰੂਰ ਕੁਝ ਚੰਗਾ ਹੋਵੇਗਾ, ਪਰਮਾਤਮਾ ਤੇਰੀ ਮਦਦ ਕਰਨਗੇ। ਉਹਨਾਂ ਨੇ ਆਪਣੀ ਕੌਲੀ 'ਚੋਂ ਪ੍ਰਸ਼ਾਦ ਚੁੱਕਿਆ ਤੇ ਆਪਣੇ ਪੁੱਤ ਦੇ ਮੂੰਹ ਵਿੱਚ ਪਾ ਦਿੱਤਾ। ਹਰਦੀਪ ਨੇ ਵੀ ਆਪਣੀ ਮਾਂ ਦਾ ਆਸ਼ੀਰਵਾਦ ਸਿਰ ਮੱਥੇ ਲਾ ਲਿਆ ਅਤੇ ਬੈਗ ਚੁੱਕ ਕੇ ਘਰੋਂ ਚਲਾ ਗਿਆ। ਕੁਝ ਸਮੇਂ ਬਾਅਦ ਮਨਜੀਤ ਕੌਰ ਨੇ ਆਪਣੇ ਕਮਰੇ ਵਿੱਚ ਜਾ ਕੇ ਕੌਲੀ ਰੱਖੀ ਅਤੇ ਦਰਾਜ਼ ਵਿੱਚੋਂ ਆਪਣੀ ਦਵਾਈ ਵਾਲੀ ਪਰਚੀ ਕੱਢੀ। ਉਸਦੀ ਛਾਤੀ ਵਿੱਚ ਪਿਛਲੇ ਕਈ ਦਿਨਾਂ ਤੋਂ ਹਲਕਾ ਜਿਹਾ ਦਰਦ ਉੱਠ ਰਿਹਾ ਸੀ। ਸਾਹ ਲੈਣ ਵਿੱਚ ਦਿੱਕਤ ਹੋ ਰਹੀ ਸੀ। ਡਾਕਟਰ ਵੱਲੋਂ ਦਿੱਤੀਆਂ ਗਈਆਂ ਦਵਾਈਆਂ ਦੋ ਦਿਨ ਪਹਿਲਾਂ ਹੀ ਖ਼ਤਮ ਹੋ ਗਈਆਂ ਸੀ। ਉਸਨੇ ਹਿੰਮਤ ਕੀਤੀ ਅਤੇ ਰਸੋਈ ਵਿੱਚ ਪਹੁੰਚ ਗਈ। ਉਸਨੇ ਡਰਦਿਆਂ-ਡਰਦਿਆਂ ਪਰਚੀ ਅੱਗੇ ਕੀਤੀ। ਉਸਦੀ ਨੂੰਹ ਪ੍ਰੀਤ, ਜੋ ਪਹਿਲਾਂ ਹੀ ਗੁੱਸੇ ਨਾਲ ਭਰੀ ਪਈ ਸੀ, ਪਰਚੀ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਭੜਕ ਉੱਠੀ। ਉਸਨੇ ਗੁੱਸੇ ਵਿੱਚ ਕਿਹਾ ਕਿ ਮੰਮੀ ਜੀ, ਤੁਹਾਨੂੰ ਤਾਂ ਜਿਵੇਂ ਦਿਖਾਈ ਹੀ ਨਹੀਂ ਦਿੰਦਾ ਕਿ ਘਰ ਦਾ ਸੌਦਾ-ਪੱਤਾ ਲਿਆਉਣ ਲਈ ਵੀ ਪੈਸੇ ਨਹੀਂ ਤੇ ਉੱਪਰੋਂ ਤੁਹਾਡੀਆਂ ਹਰ ਮਹੀਨੇ ਦੀਆਂ ਇਹ ਫਰਮਾਇਸ਼ਾਂ। ਅਸੀਂ ਕਿੱਥੋਂ ਲੈ ਆਈਏ ਇੰਨੇ ਪੈਸੇ? ਆਪਣੀ ਨੂੰਹ ਪ੍ਰੀਤ ਦੀਆਂ ਇਹ ਕੌੜੀਆਂ ਗੱਲਾਂ ਮਨਜੀਤ ਕੌਰ ਦੇ ਮਨ ਵਿੱਚ ਛੁਰੀਆਂ ਵਾਂਗ ਚੁੱਭ ਗਈਆਂ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦੀ, ਘਬਰਾਹਟ ਅਤੇ ਅਪਮਾਨ ਦੇ ਬੋਝ ਨਾਲ ਉਸ ਦੇ ਹੱਥ-ਪੈਰ ਕੰਬਣ ਲੱਗੇ ਤੇ ਉਸਦੀ ਐਨਕ ਹੇਠਾਂ ਫ਼ਰਸ਼ 'ਤੇ ਡਿੱਗ ਪਈ। ਉਸਦੀ ਐਨਕ ਦਾ ਸ਼ੀਸ਼ਾ ਟੁੱਟ ਕੇ ਚਕਨਾਚੂਰ ਹੋ ਗਿਆ। ਇਹ ਗੱਲ ਉਸਦੀ ਨੂੰਹ ਦੇ ਗੁੱਸੇ ਉੱਤੇ ਹੋਰ ਵੀ ਜ਼ਿਆਦਾ ਚੰਗਿਆੜੀ ਬਣ ਗਈ। ਉਹ ਗੁੱਸੇ ਨਾਲ ਬਾਹਰ ਆਈ ਤੇ ਕਹਿਣ ਲੱਗੀ ਕਿ ਦੇਖ ਲਓ, ਇੱਕ ਹੋਰ ਵੱਡਾ ਸਿਆਪਾ ਪਾ ਦਿੱਤਾ। ਤੁਹਾਡੀ ਵਜ੍ਹਾ ਕਰਕੇ ਤਾਂ ਸਾਡੀਆਂ ਮੁਸੀਬਤਾਂ ਕਦੇ ਖ਼ਤਮ ਹੀ ਨਹੀਂ ਹੁੰਦੀਆਂ। ਸਾਡੇ ਖ਼ਰਚੇ ਵਧਾਉਣ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਕੰਮ ਨਹੀਂ? ਉਸਦੀ ਨੂੰਹ ਦੇ ਬੋਲ ਉਸਦੇ ਦਿਲ ਉੱਤੇ ਛੁਰੀ ਦੀ ਤਰ੍ਹਾਂ ਵੱਜ ਰਹੇ ਸੀ। ਉਸਦੇ ਆਤਮ-ਸਨਮਾਨ ਨੂੰ ਸੱਟ ਲੱਗ ਰਹੀ ਸੀ। ਉਸਨੇ ਅਪਮਾਨ ਦਾ ਕੌੜਾ ਘੁੱਟ ਪੀਤਾ ਤੇ ਚੁੱਪ ਕਰਕੇ ਖੜ੍ਹੀ ਰਹੀ ਤੇ ਕੁਝ ਨਾ ਕਿਹਾ। ਚੁੱਪਚਾਪ ਟੁੱਟੀ ਹੋਈ ਐਨਕ ਦੇ ਟੁਕੜੇ ਚੁੱਕੇ ਤੇ ਕਮਰੇ ਵਿੱਚ ਵਾਪਸ ਚਲੀ ਗਈ। ਹਰਦੀਪ, ਜੋ ਉਸਦਾ ਲਾਡਲਾ ਪੁੱਤ, ਹਰ ਸਮੇਂ ਅੱਖਾਂ ਵਿੱਚ ਇੱਕ ਨਵੀਂ ਉਮੀਦ ਲੈ ਕੇ ਘਰੋਂ ਨਿਕਲਦਾ ਅਤੇ ਸ਼ਾਮ ਨੂੰ ਨਿਰਾਸ਼ਾ ਦਾ ਬੋਝ ਲੈ ਕੇ ਵਾਪਸ ਆ ਜਾਂਦਾ। ਪੈਸੇ ਦੀ ਤੰਗੀ ਇੱਕ ਇਸ ਤਰ੍ਹਾਂ ਦਾ ਬੋਝ ਸੀ ਜੋ ਘਰ ਦੀ ਨੀਂਹ ਦੇ ਨਾਲ-ਨਾਲ ਰਿਸ਼ਤਿਆਂ ਵਿਚਲੀ ਮਿਠਾਸ ਨੂੰ ਵੀ ਖੋਖਲਾ ਕਰ ਰਹੀ ਸੀ। ਉਸਦੀ ਨੂੰਹ ਪ੍ਰੀਤ, ਜੋ ਹਮੇਸ਼ਾ ਹੱਸਮੁੱਖ ਤੇ ਮਿਲਣਸਾਰ ਹੋਇਆ ਕਰਦੀ ਸੀ, ਹੁਣ ਉਸਦੇ ਸੁਭਾਅ ਦੀ ਸਾਰੀ ਮਠਿਆਸ ਕਿਤੇ ਗਾਇਬ ਹੋ ਗਈ ਸੀ। ਹੁਣ ਤਾਂ ਉਹ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਗੁੱਸਾ ਕਰਕੇ ਲੜਨ ਲੱਗ ਪੈਂਦੀ। ਉਸਦੀ ਆਵਾਜ਼ ਵਿੱਚ ਇੰਨਾ ਕੌੜਾਪਣ ਆ ਗਿਆ ਸੀ ਕਿ ਸਾਹਮਣੇ ਵਾਲੇ ਬੰਦੇ ਦਾ ਦਿਲ ਚੀਰਿਆ ਜਾਂਦਾ ਸੀ। ਮਨਜੀਤ ਕੌਰ, ਜੋ ਇਸ ਘਰ ਦੀ ਮਜ਼ਬੂਤ ਨੀਂਹ ਹੁੰਦੀ ਸੀ, ਜਿਹਦੇ ਇੱਕ ਇਸ਼ਾਰੇ ਨਾਲ ਘਰ ਦਾ ਹਰ ਕੋਈ ਬੰਦਾ ਭੱਜਿਆ ਆਉਂਦਾ ਸੀ, ਪਰ ਹੁਣ ਤਾਂ ਉਹ ਖ਼ੁਦ ਨੂੰ ਇਸ ਇਮਾਰਤ ਦਾ ਸਭ ਤੋਂ ਕਮਜ਼ੋਰ ਅਤੇ ਬੋਝ ਭਰਿਆ ਹਿੱਸਾ ਸਮਝਣ ਲੱਗ ਪਈ ਸੀ। ਸ਼ਾਮ ਦੇ ਸਮੇਂ ਜਦੋਂ ਥੱਕਿਆ-ਹਾਰਿਆ ਹਰਦੀਪ ਘਰ ਵਾਪਸ ਆਇਆ ਤਾਂ ਘਰ ਦੇ ਵਿਹੜੇ ਦੇ ਮਾਹੌਲ ਨੂੰ ਉਹ ਤੁਰੰਤ ਹੀ ਪਹਿਚਾਣ ਗਿਆ ਸੀ। ਆਪਣੀ ਘਰਵਾਲੀ ਦਾ ਫੁੱਲਿਆ ਹੋਇਆ ਮੂੰਹ, ਮੰਮੀ ਦੇ ਕਮਰੇ ਦਾ ਬੰਦ ਦਰਵਾਜ਼ਾ, ਇਹ ਸਭ ਦੇਖ ਕੇ ਉਹ ਸਮਝ ਚੁੱਕਿਆ ਸੀ ਕਿ ਜ਼ਰੂਰ ਅੱਜ ਫਿਰ ਘਰ ਵਿੱਚ ਕੁਝ ਨਾ ਕੁਝ ਹੋਇਆ। ਉਸਨੇ ਕੁਝ ਵੀ ਪੁੱਛਣਾ ਠੀਕ ਨਾ ਸਮਝਿਆ, ਕਿਉਂਕਿ ਉਹ ਜਾਣਦਾ ਸੀ ਕਿ ਉਸਦਾ ਕੋਈ ਵੀ ਸਵਾਲ ਬਲਦੀ ਹੋਈ ਅੱਗ ਵਿੱਚ ਘਿਓ ਪਾਉਣ ਦਾ ਕੰਮ ਕਰੇਗਾ। ਰਾਤ ਦੇ ਖਾਣੇ ਦੀ ਖ਼ਾਮੋਸ਼ੀ ਰਸਮ ਕਿਸੇ ਮਾਤਮ ਦੀ ਤਰ੍ਹਾਂ ਪੂਰੀ ਹੋਈ। ਕੌਲੀਆਂ ਵਿੱਚ ਚਮਚਿਆਂ ਦੀ ਆਵਾਜ਼ ਤੋਂ ਸਿਵਾਏ ਹੋਰ ਕੋਈ ਵੀ ਆਵਾਜ਼ ਨਹੀਂ ਸੀ। ਬੱਚੇ ਵੀ ਚੁੱਪਚਾਪ ਆਪਣਾ ਖਾਣਾ ਖਾ ਰਹੇ ਸੀ। ਖਾਣਾ ਖ਼ਤਮ ਹੋਣ ਤੋਂ ਬਾਅਦ ਮਨਜੀਤ ਕੌਰ ਬਿਨਾਂ ਕੁਝ ਕਹੇ ਆਪਣੀ ਖੂੰਡੀ ਦੇ ਸਹਾਰੇ ਨਾਲ ਉੱਠੀ ਅਤੇ ਕਮਰੇ ਵਿੱਚ ਚਲੀ ਗਈ। ਉਸਦੇ ਜਾਣ ਤੋਂ ਬਾਅਦ ਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਜਦ ਹਰਦੀਪ ਆਪਣੇ ਕਮਰੇ ਵਿੱਚ ਆਇਆ ਤਾਂ ਪ੍ਰੀਤ ਨੇ ਦਰਵਾਜ਼ਾ ਬੰਦ ਕੀਤਾ ਅਤੇ ਸਿੱਧੇ ਮੁੱਦੇ ਦੀ ਗੱਲ ਉੱਤੇ ਆ ਗਈ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਉਸਨੇ ਕਿਹਾ, "ਦੇਖੋ, ਹੁਣ ਇਹ ਸਭ ਕੁਝ ਅੱਗੇ ਨਹੀਂ ਚੱਲਣਾ।
ਅਸੀਂ ਨਹੀਂ ਚੁੱਕ ਸਕਦੇ ਉਹਨਾਂ ਦਾ ਖ਼ਰਚਾ, ਨਾ ਉਹਨਾਂ ਦੀਆਂ ਦਵਾਈਆਂ ਦਾ ਤੇ ਨਾ ਹੀ ਉਹਨਾਂ ਦੇ ਨਵੇਂ-ਨਵੇਂ ਖ਼ਰਚਿਆਂ ਦਾ ਬੋਝ। ਹਰਦੀਪ ਨੇ ਥੱਕੀਆਂ ਹੋਈਆਂ ਨਜ਼ਰਾਂ ਨਾਲ ਆਪਣੀ ਘਰਵਾਲੀ ਵੱਲ ਵੇਖਿਆ ਤੇ ਕਿਹਾ, ਅੱਜ ਫਿਰ ਕੀ ਹੋ ਗਿਆ? ਉਸਨੇ ਕਿਹਾ, ਜੋ ਰੋਜ਼ ਹੁੰਦਾ। ਹੁਣ ਉਸਦੀ ਆਵਾਜ਼ ਵਿੱਚ ਤੇਜ਼ੀ ਆ ਗਈ ਸੀ। ਅੱਜ ਉਹਨਾਂ ਨੇ ਆਪਣੀ ਐਨਕ ਤੋੜ ਦਿੱਤੀ। ਹੁਣ ਨਵੀਂ ਬਣਵਾ ਕੇ ਦਿਓ। ਕੱਲ੍ਹ ਕੁਝ ਹੋਰ ਹੋ ਜਾਵੇਗਾ। ਮੈਂ ਪੁੱਛਦੀ ਆਂ ਕਿ ਆਖ਼ਿਰ ਇਹ ਸਭ ਕਦੋਂ ਤੱਕ ਚੱਲੇਗਾ? ਕੱਲ੍ਹ ਹੀ ਇਹਨਾਂ ਨੂੰ ਵੱਡੇ ਭਰਾ ਦੇ ਕੋਲ ਛੱਡ ਆਓ। ਆਖ਼ਿਰ ਉਹਨਾਂ ਦੀ ਵੀ ਤਾਂ ਕੋਈ ਜ਼ਿੰਮੇਵਾਰੀ ਐ। ਮਾਂ ਉਹਨਾਂ ਦੀ ਵੀ ਐ। ਆਖ਼ਿਰ ਸਾਰਾ ਬੋਝ ਅਸੀਂ ਹੀ ਕਿਉਂ ਚੁੱਕੀਏ? ਹਰਦੀਪ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਚੁੱਕਿਆ ਸੀ। ਉਸ ਦੀਆਂ ਅੱਖਾਂ ਵਿੱਚ ਗੁੱਸਾ ਅਤੇ ਬੇਬਸੀ ਇਕੱਠੀਆਂ ਤੈਰਨ ਲੱਗੀਆਂ। ਪ੍ਰੀਤ, ਤੂੰ ਪਾਗਲ ਹੋ ਗਈ ਐਂ? ਤੈਨੂੰ ਨਹੀਂ ਪਤਾ ਕਿ ਮੰਮੀ ਉੱਥੇ ਨਹੀਂ ਜਾਣਾ ਚਾਹੁੰਦੀ? ਜਦ ਪਿਛਲੀ ਵਾਰ ਮੰਮੀ ਉੱਥੇ ਗਈ ਸੀ ਤਾਂ ਭਰਜਾਈ ਨੇ ਉਹਨਾਂ ਦੇ ਨਾਲ ਕਿੰਨਾ ਬੁਰਾ ਸਲੂਕ ਕੀਤਾ ਸੀ। ਉਹਨਾਂ ਨੇ ਖਾਣ ਵਾਲੇ ਭਾਂਡੇ ਤੱਕ ਵੀ ਅਲੱਗ ਕਰ ਦਿੱਤੇ ਸੀ। ਮੰਮੀ ਰੋ-ਰੋ ਕੇ ਘਰ ਵਾਪਸ ਆਈ ਸੀ। ਮੈਂ ਉਸ ਦਿਨ ਹੀ ਸਹੁੰ ਖਾ ਲਈ ਸੀ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਮੈਂ ਦੁਬਾਰਾ ਆਪਣੀ ਮੰਮੀ ਨੂੰ ਉਸ ਨਰਕ ਵਿੱਚ ਨਹੀਂ ਭੇਜਾਂਗਾ। ਪ੍ਰੀਤ ਨੇ ਕਿਹਾ, ਕੀ ਹੁਣ ਫਿਰ ਸਾਰਾ ਠੇਕਾ ਅਸੀਂ ਲੈ ਰੱਖਿਆ? ਉਹ ਤਾਂ ਮਜ਼ੇ ਨਾਲ ਆਪਣੀ ਜ਼ਿੰਦਗੀ ਜਿਉਂ ਰਹੇ ਆ, ਸਾਨੂੰ ਇੱਥੇ ਘੁੱਟ-ਘੁੱਟ ਕੇ ਮਰਨਾ ਪੈ ਰਿਹਾ। ਉਹਨਾਂ ਨੂੰ ਵੀ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਐ। ਜੇ ਤੁਹਾਨੂੰ ਤੁਹਾਡੀ ਮਾਂ ਦੀ ਇੰਨੀ ਜ਼ਿਆਦਾ ਫ਼ਿਕਰ ਹੋ ਰਹੀ ਐ ਤਾਂ ਕੋਈ ਚੱਜ ਦਾ ਕੰਮ ਕਰੋ ਜਿਸ ਤੋਂ ਜ਼ਿਆਦਾ ਪੈਸੇ ਮਿਲਣ, ਨਹੀਂ ਤਾਂ ਇਸ ਘਰ ਵਿੱਚੋਂ ਉਹਨਾਂ ਦਾ ਖ਼ਰਚਾ ਚਲਾਉਣਾ ਸਾਡੇ ਵੱਸ ਦੀ ਗੱਲ ਨਹੀਂ। ਪ੍ਰੀਤ ਦੀ ਆਵਾਜ਼ ਇੰਨੀ ਉੱਚੀ ਸੀ ਕਿ ਬਾਹਰ ਖੜ੍ਹੀ ਮਨਜੀਤ ਕੌਰ ਨੇ ਇੱਕ-ਇੱਕ ਕਰਕੇ ਸਾਰੀਆਂ ਗੱਲਾਂ ਸੁਣ ਲਈਆਂ, ਕਿਉਂਕਿ ਉਸਨੂੰ ਪਿਆਸ ਲੱਗੀ ਸੀ ਅਤੇ ਉਹ ਪਾਣੀ ਪੀਣ ਰਸੋਈ ਵੱਲ ਆਈ ਸੀ। ਪਰ ਨੂੰਹ ਪੁੱਤ ਦੇ ਕਮਰੇ 'ਚੋਂ ਆਉਣ ਵਾਲੀਆਂ ਆਵਾਜ਼ਾਂ ਨੇ ਤਾਂ ਉਸਦੇ ਹੋਸ਼ ਹੀ ਉਡਾ ਦਿੱਤੇ। ਉਸਨੇ ਆਪਣੇ ਪੁੱਤ ਦੀ ਬੇਬਸੀ ਭਰੀ ਆਵਾਜ਼ ਅਤੇ ਨੂੰਹ ਦੀ ਲਾਚਾਰੀ ਨੂੰ ਸਾਫ਼ ਮਹਿਸੂਸ ਕਰ ਲਿਆ ਸੀ। ਨੂੰਹ ਗ਼ਲਤ ਨਹੀਂ ਸੀ, ਪਰ ਹਾਲਾਤ ਹੀ ਕੁਝ ਇਸ ਤਰ੍ਹਾਂ ਦੇ ਹੋ ਗਏ ਸੀ ਤੇ ਪੁੱਤ ਆਪਣੀ ਮੰਮੀ ਅਤੇ ਆਪਣੇ ਪਰਿਵਾਰ ਵਿੱਚ ਇੱਕ ਕੋਹਲੂ ਦੇ ਬਲਦ ਵਾਂਗ ਪਿਸ ਰਿਹਾ ਸੀ। ਉਸਨੇ ਉਸ ਦਿਨ ਹੀ ਫ਼ੈਸਲਾ ਕਰ ਲਿਆ ਕਿ ਉਹ ਆਪਣੇ ਬੱਚਿਆਂ ਉੱਤੇ ਬੋਝ ਬਣ ਕੇ ਨਹੀਂ ਰਹੇਗੀ। ਜੇ ਉਸਦੇ ਜਾਣ ਨਾਲ ਇਸ ਘਰ ਵਿੱਚ ਸ਼ਾਂਤੀ ਵਾਪਸ ਆ ਸਕਦੀ ਹੈ ਤਾਂ ਇਸ ਤਰ੍ਹਾਂ ਕਰਨਾ ਹੀ ਠੀਕ ਹੈ। ਇੱਕ ਮਾਂ ਤਾਂ ਆਪਣੇ ਬੱਚਿਆਂ ਦੀ ਖੁਸ਼ੀ ਲਈ ਕੁਝ ਵੀ ਕਰ ਸਕਦੀ ਹੈ, ਤੇ ਫਿਰ ਇਹ ਤਾਂ ਛੋਟਾ ਜਿਹਾ ਤਿਆਗ ਹੈ। ਦੁਖੀ ਮਨ ਅਤੇ ਅੱਖਾਂ ਵਿੱਚ ਹੰਝੂ ਲੈ ਕੇ ਉਹ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਈ। ਉਸਨੇ ਸੋਚ ਲਿਆ ਸੀ ਕਿ ਉਹ ਆਪਣੇ ਪੁੱਤ ਨੂੰ ਇਸ ਮੁਸੀਬਤ 'ਚੋਂ ਕੱਢ ਕੇ ਰਹੇਗੀ। ਆਪਣੀ ਵਜ੍ਹਾ ਕਰਕੇ ਉਹ ਆਪਣੇ ਪੁੱਤ ਨੂੰ ਟੁੱਟਿਆ ਹੋਇਆ ਨਹੀਂ ਦੇਖ ਸਕਦੀ ਸੀ। ਇਸ ਲਈ ਉਸਨੇ ਇਹ ਫ਼ੈਸਲਾ ਕੀਤਾ ਕਿ ਛੁੱਟੀ ਵਾਲੇ ਦਿਨ ਉਹ ਆਪਣੇ ਵੱਡੇ ਪੁੱਤ ਨੂੰ ਖ਼ੁਦ ਫ਼ੋਨ ਕਰਕੇ ਕਹੇਗੀ ਕਿ ਪੁੱਤ, ਮੈਨੂੰ ਆਪਣੇ ਘਰ ਲੈ ਚੱਲ। ਅਗਲੇ ਦਿਨ ਹਰਦੀਪ ਦਾ ਮਨ ਕਾਫ਼ੀ ਉਦਾਸ ਹੋਇਆ ਪਿਆ ਸੀ। ਸਾਰੀ ਰਾਤ ਉਸਨੂੰ ਨੀਂਦ ਨਹੀਂ ਆਈ। ਅੱਜ ਉਸਨੇ ਪੂਰਾ ਮਨ ਬਣਾ ਲਿਆ ਸੀ ਕਿ ਚਾਹੇ ਉਸਨੂੰ ਕੋਈ ਵੀ ਕੰਮ ਕਰਨ ਨੂੰ ਮਿਲੇ, ਉਹ ਬਿਨਾਂ ਝਿਜਕ ਉਹ ਕੰਮ ਕਰ ਲਵੇਗਾ। ਕਦੇ ਉਹ ਵਧੀਆ ਕੰਪਨੀ ਦਾ ਮੈਨੇਜਰ ਹੁੰਦਾ ਸੀ, ਪਰ ਅੱਜ ਸਿਰਫ਼ ਉਸਨੂੰ ਇਕੱਲੀ ਨੌਕਰੀ ਚਾਹੀਦੀ ਸੀ, ਚਾਹੇ ਜਿਵੇਂ ਦੀ ਮਰਜ਼ੀ ਹੋਵੇ। ਉਸਨੇ ਅਖ਼ਬਾਰ ਵਿੱਚ ਦਿੱਤੇ ਛੋਟੇ-ਮੋਟੇ ਇਸ਼ਤਿਹਾਰ 'ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕਈ ਦਫ਼ਤਰਾਂ ਦੇ ਚੱਕਰ ਕੱਢੇ, ਕਈ ਫੈਕਟਰੀਆਂ ਦੇ ਗੇਟ 'ਤੇ ਘੰਟਾ ਖੜ੍ਹਾ ਰਿਹਾ, ਪਰ ਹਰ ਜਗ੍ਹਾ 'ਤੇ ਉਸਨੂੰ ਨਿਰਾਸ਼ਾ ਹੀ ਹੱਥ ਲੱਗੀ। ਕਿਤੇ ਸੈਲਰੀ ਬਹੁਤ ਘੱਟ ਹੁੰਦੀ, ਜਿੱਥੇ ਬਿਜਲੀ-ਪਾਣੀ ਦਾ ਬਿੱਲ ਵੀ ਨਾ ਨਿਕਲਦਾ। ਦੁਪਹਿਰ ਦੀ ਭੁੱਖ ਅਤੇ ਨਿਰਾਸ਼ਾ ਨੇ ਉਸਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਉਹ ਪਾਰਕ ਦੇ ਬੈਂਚ 'ਤੇ ਬੈਠਾ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ ਕਿ ਅਚਾਨਕ ਉਸਦੀ ਨਜ਼ਰ ਇੱਕ ਪ੍ਰਾਈਵੇਟ ਸਕੂਲ 'ਤੇ ਪਈ, ਜਿਸਦੇ ਗੇਟ 'ਤੇ ਛੋਟੇ ਅੱਖਰਾਂ ਨਾਲ ਲਿਖਿਆ ਸੀ ਕਿ ਸਿਕਿਉਰਿਟੀ ਗਾਰਡ ਚਾਹੀਦਾ। ਇੱਕ ਪਲ ਲਈ ਉਹ ਝਿਜਕਿਆ ਅਤੇ ਖੁਦ ਨੂੰ ਸਵਾਲ ਕਰਨ ਲੱਗਿਆ, ਹਰਦੀਪ, ਜੋ ਇੱਕ ਵੱਡੀ ਕੰਪਨੀ 'ਚ ਵਧੀਆ ਪੋਸਟ ਉੱਤੇ ਕੰਮ ਕਰਦਾ ਸੀ, ਜਿਸਦੇ ਥੱਲੇ ਦਸ ਲੋਕ ਕੰਮ ਕਰਦੇ ਸੀ, ਕੀ ਹੁਣ ਉਹ ਸਕੂਲ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰੇਗਾ? ਉਸਦੇ ਦਿਲ ਨੂੰ ਬਹੁਤ ਗਹਿਰੀ ਸੱਟ ਵੱਜੀ, ਪਰ ਫਿਰ ਵੀ ਉਸ ਦੀਆਂ ਅੱਖਾਂ ਸਾਹਮਣੇ ਆਪਣੀ ਮੰਮੀ ਦਾ ਬੇਵੱਸ ਚਿਹਰਾ ਘੁੰਮਣ ਲੱਗਿਆ। ਉਸਨੂੰ ਆਪਣੀ ਘਰਵਾਲੀ ਦੀਆਂ ਰਾਤ ਵਾਲੀਆਂ ਗੱਲਾਂ ਯਾਦ ਆਉਣ ਲੱਗੀਆਂ। ਫਿਰ ਉਸਨੂੰ ਆਪਣੇ ਬੱਚਿਆਂ ਦੇ ਭੁੱਖੇ ਚਿਹਰੇ ਦਿਸੇ। ਫਿਰ ਉਸਨੇ ਸੋਚਿਆ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਕੰਮ ਤਾਂ ਕੰਮ ਹੀ ਹੁੰਦਾ। ਜੇ ਤਾਂ ਮੈਂ ਆਪਣੇ ਬੱਚਿਆਂ ਦਾ ਢਿੱਡ ਪਾਲਣਾ ਤਾਂ ਇਹ ਸਭ ਸੋਚਣਾ ਬੰਦ ਕਰਨਾ ਪਵੇਗਾ। ਉਹ ਉੱਠਿਆ ਤੇ ਤੁਰੰਤ ਸਕੂਲ ਅੰਦਰ ਚਲਾ ਗਿਆ। ਕੁਝ ਦੇਰ ਗੱਲਬਾਤ ਕਰਨ ਤੋਂ ਬਾਅਦ ਉਸਨੂੰ ਨੌਕਰੀ ਮਿਲ ਗਈ। ਸਕੂਲ ਦੇ ਪ੍ਰਿੰਸੀਪਲ ਇੱਕ ਬਹੁਤ ਭਲਾ ਆਦਮੀ ਸੀ। ਉਹਨਾਂ ਨੇ ਹਰਦੀਪ ਦੀ ਮਜਬੂਰੀ ਅਤੇ ਸ਼ਰਾਫ਼ਤ ਨੂੰ ਸਮਝ ਲਿਆ ਸੀ। ਤਨਖ਼ਾਹ ਇੰਨੀ ਜ਼ਿਆਦਾ ਨਹੀਂ ਸੀ, ਬੱਸ ਘਰ ਦੇ ਰਾਸ਼ਨ ਦਾ ਖ਼ਰਚਾ ਤੇ ਹੋਰ ਛੋਟੇ-ਮੋਟੇ ਖ਼ਰਚੇ ਨਿਕਲ ਸਕਦੇ ਸੀ, ਪਰ ਇਹ ਕੁਝ ਨਾ ਹੋਣ ਦੇ ਬਾਵਜੂਦ ਹਜ਼ਾਰ ਗੁਣਾ ਚੰਗਾ ਸੀ। ਹਰਦੀਪ ਸ਼ਾਮ ਦੇ ਸਮੇਂ ਜਦੋਂ ਘਰ ਵਾਪਸ ਆ ਰਿਹਾ ਸੀ ਤਾਂ ਉਸਦੇ ਕਦਮਾਂ ਵਿੱਚ ਇੱਕ ਨਵੀਂ ਊਰਜਾ ਸੀ। ਉਹਦਾ ਚਿਹਰਾ ਕਈ ਮਹੀਨਿਆਂ ਬਾਅਦ ਥੋੜ੍ਹਾ ਜਿਹਾ ਖਿੜਿਆ ਹੋਇਆ ਸੀ। ਉਸਦੇ ਚਿਹਰੇ 'ਤੇ ਅੱਜ ਹਲਕੀ ਜਿਹੀ ਮੁਸਕਾਨ ਸੀ। ਅੱਜ ਬੱਚਿਆਂ ਦੇ ਲਈ ਉਹ ਥੋੜ੍ਹੀ ਜਿਹੀ ਮਠਿਆਈ ਵੀ ਖਰੀਦ ਕੇ ਲੈ ਗਿਆ ਸੀ। ਉਸਨੇ ਆਪਣੀ ਘਰਵਾਲੀ ਨੂੰ ਖੁਸ਼ਖਬਰੀ ਸੁਣਾਈ ਕਿ ਮੈਨੂੰ ਨੌਕਰੀ ਮਿਲ ਗਈ ਸਕੂਲ ਵਿੱਚ ਸਿਕਿਉਰਿਟੀ ਗਾਰਡ ਦੀ। ਸੈਲਰੀ ਥੋੜ੍ਹੀ ਘੱਟ ਐ, ਪਰ ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ। ਘੱਟੋ-ਘੱਟ ਸਾਡੇ ਘਰ ਦਾ ਚੁੱਲ੍ਹਾ ਤਾਂ ਨਹੀਂ ਬੁਝੇਗਾ।
ਮਨਜੀਤ ਕੌਰ ਵੀ ਆਪਣੇ ਕਮਰੇ 'ਚੋਂ ਬਾਹਰ ਆ ਗਈ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਅੱਗੇ ਆ ਕੇ ਆਪਣੇ ਪੁੱਤ ਦੇ ਸਿਰ 'ਤੇ ਹੱਥ ਫੇਰਿਆ ਅਤੇ ਉਸਨੂੰ ਗਲੇ ਲਗਾ ਲਿਆ। ਉਸਦੀ ਆਵਾਜ਼ ਰੋਣ-ਹੱਕੀ ਹੋ ਗਈ। ਉਸਨੇ ਕਿਹਾ ਕਿ ਪਰਮਾਤਮਾ ਨੇ ਮੇਰੀ ਸੁਣ ਲਈ। ਪਰਮਾਤਮਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਜਿਉਂਦਾ ਰਹਿ ਮੇਰੇ ਬੱਚੇ। ਮਾਂ ਦੇ ਇਹ ਬੋਲਾਂ ਨੇ ਉਸਦੀ ਸਾਰੀ ਥਕਾਵਟ ਮਿਟਾ ਦਿੱਤੀ। ਬਸ ਉਸਦੀ ਘਰਵਾਲੀ ਦੇ ਦਿਮਾਗ ਵਿੱਚ ਹਿਸਾਬ-ਕਿਤਾਬ ਪਹਿਲਾਂ ਹੀ ਚੱਲ ਰਿਹਾ ਸੀ। ਉਸਦੇ ਚਿਹਰੇ 'ਤੇ ਖੁਸ਼ੀ ਦੀ ਕੋਈ ਲਹਿਰ ਨਾ ਦੌੜੀ। ਉਸਨੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ ਕਿ ਨੌਕਰੀ ਤਾਂ ਮਿਲ ਗਈ ਐ, ਇਹ ਬਹੁਤ ਵਧੀਆ ਗੱਲ ਐ, ਪਰ ਘੱਟ ਪੈਸਿਆਂ ਵਿੱਚ ਕੀ ਹੋਵੇਗਾ? ਬੱਚਿਆਂ ਦੀ ਫੀਸ, ਘਰ ਦਾ ਖਰਚਾ, ਬਿਜਲੀ-ਪਾਣੀ ਦਾ ਬਿੱਲ। ਅਤੇ ਮੰਮੀ ਜੀ ਦੀਆਂ ਦਵਾਈਆਂ ਵੀ। ਕਿੱਥੇ-ਕਿੱਥੇ ਵੰਡੋਗੇ ਆਪਣੀ ਤਨਖਾਹ? ਪਤਾ ਵੀ ਐ ਮਹਿੰਗਾਈ ਤਾਂ ਹਰ ਰੋਜ਼ ਕਿੰਨੀ ਵਧਦੀ ਜਾ ਰਹੀ ਐ। ਪ੍ਰੀਤ ਦੇ ਬੋਲ ਹਰਦੀਪ ਦੀ ਛੋਟੀ ਜਿਹੀ ਖੁਸ਼ੀ ਉੱਤੇ ਪਾਣੀ ਫੇਰ ਗਏ। ਉਸਨੇ ਠੰਡਾ ਹਉਕਾ ਲੈਂਦੇ ਹੋਏ ਕਿਹਾ ਕਿ ਮੈਂ ਸਮਝਦਾਂ, ਅਸੀਂ ਸਾਰੇ ਮਿਲ ਕੇ ਸਾਂਭ ਲਵਾਂਗੇ। ਤੂੰ ਫਿਕਰ ਨਾ ਕਰ। ਪਰ ਮੈਂ ਇਹ ਗੱਲ ਸਾਫ਼ ਸ਼ਬਦਾਂ ਵਿੱਚ ਕਹਿ ਦਿੰਦਾ ਹਾਂ ਕਿ ਮੈਂ ਆਪਣੀ ਮਾਂ ਨੂੰ ਵੱਡੇ ਭਰਾ ਦੇ ਕੋਲ ਕਦੇ ਵੀ ਨਹੀਂ ਛੱਡਣਾ। ਮੈਂ ਰਾਤ ਨੂੰ ਵੀ ਕੋਈ ਨੌਕਰੀ ਕਰ ਲਵਾਂਗਾ, ਚਾਹੇ ਮੈਨੂੰ ਛੇ ਘੰਟੇ ਹੀ ਕੰਮ ਕਿਉਂ ਨਾ ਕਰਨਾ ਪਵੇ, ਪਰ ਮੰਮੀ ਹਮੇਸ਼ਾ ਸਾਡੇ ਨਾਲ ਹੀ ਰਹੇਗੀ। ਮੈਂ ਦੁਬਾਰਾ ਉਹਨਾਂ ਨੂੰ ਅਪਮਾਨ ਦੀ ਅੱਗ ਵਿੱਚ ਨਹੀਂ ਸੁੱਟ ਸਕਦਾ। ਹਰਦੀਪ ਦੀ ਇਸ ਦ੍ਰਿੜਤਾ ਨੂੰ ਦੇਖ ਕੇ ਉਸਦੀ ਘਰਵਾਲੀ ਦਾ ਬਚਿਆ-ਖੁਚਿਆ ਸਬਰ ਵੀ ਜਵਾਬ ਦੇ ਗਿਆ। ਉਹ ਗੁੱਸੇ ਵਿੱਚ ਭੜਕ ਉੱਠੀ। ਉਸਨੇ ਕਿਹਾ ਕਿ ਤੁਹਾਨੂੰ ਤਾਂ ਸਿਰਫ਼ ਆਪਣੀ ਮਾਂ ਦੀ ਹੀ ਫਿਕਰ ਐ। ਘਰਵਾਲੀ ਤੇ ਬੱਚਿਆਂ ਬਾਰੇ ਵੀ ਕਦੇ ਸੋਚ ਲਿਆ ਕਰੋ। ਪਤਨੀ ਅਤੇ ਦੋ ਬੱਚੇ ਵੀ ਆ ਤੁਹਾਡੇ। ਹਰ ਸਮੇਂ ਮੰਮੀ-ਮੰਮੀ। ਇਹਨਾਂ ਨੂੰ ਕਿਸੇ ਮੰਦਰ ਵਿੱਚ ਰੱਬ ਦੀ ਮੂਰਤੀ ਦੇ ਸਾਹਮਣੇ ਬਿਠਾ ਦਿਓ ਅਤੇ ਦਿਨ-ਰਾਤ ਆਰਤੀ ਕਰਿਆ ਕਰੋ। ਇਹ ਸਭ ਸੁਣ ਹਰਦੀਪ ਨੂੰ ਵੀ ਗੁੱਸਾ ਆ ਗਿਆ। ਉਸਨੇ ਕਿਹਾ ਕਿ ਆਪਣੀ ਜ਼ੁਬਾਨ ਨੂੰ ਕਾਬੂ 'ਚ ਰੱਖ, ਨਹੀਂ ਤਾਂ। ਅੱਜ ਪਹਿਲੀ ਵਾਰ ਉਹ ਆਪਣੀ ਪਤਨੀ ਨਾਲ ਇਸ ਤਰੀਕੇ ਨਾਲ ਗੱਲ ਕਰ ਰਿਹਾ ਸੀ। ਪ੍ਰੀਤ ਦਾ ਗੁੱਸਾ ਵੀ ਹੁਣ ਹੱਦਾਂ ਪਾਰ ਕਰ ਚੁੱਕਿਆ ਸੀ। ਉਸਨੇ ਕਿਹਾ, ਅੱਛਾ, ਤਾਂ ਕੀ ਕਰ ਲਵੋਗੇ ਤੁਸੀਂ? ਉਸਨੇ ਆਪਣੇ ਘਰਵਾਲੇ ਨੂੰ ਗੁੱਸੇ ਵਿੱਚ ਕਿਹਾ। ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਵੋ, ਜਾਂ ਤਾਂ ਇਸ ਘਰ ਵਿੱਚ ਮੈਂ ਰਹਾਂਗੀ ਜਾਂ ਫਿਰ ਤੁਹਾਡੀ ਮਾਂ। ਇਹ ਕਹਿ ਕੇ ਉਹ ਮੂੰਹ ਬਣਾ ਕੇ ਦੂਜੇ ਕਮਰੇ ਵਿੱਚ ਚਲੀ ਗਈ। ਬਾਹਰ ਖੜ੍ਹੀ ਮਨਜੀਤ ਕੌਰ ਨੇ ਇਹ ਸਾਰੀਆਂ ਗੱਲਾਂ ਸੁਣ ਲਈਆਂ। ਅਗਲੀ ਸਵੇਰ ਘਰ ਵਿੱਚ ਇੱਕ ਅਜੀਬ ਜਿਹੀ ਘੁਟਣ ਵਾਲਾ ਤਣਾਅ ਸੀ। ਰਾਤ ਦਾ ਤੂਫ਼ਾਨ ਪਿੱਛੇ ਇੱਕ ਖਾਮੋਸ਼ੀ ਛੱਡ ਗਿਆ ਸੀ। ਹਰਦੀਪ ਪਰੇਸ਼ਾਨ ਸੀ। ਉਸਦੀ ਆਤਮਾ ਜਿਵੇਂ ਦੋ ਹਿੱਸਿਆਂ ਵਿੱਚ ਵੰਡੀ ਜਾ ਚੁੱਕੀ ਸੀ। ਉਹ ਸੋਚ ਰਿਹਾ ਸੀ ਕਿ ਉਹ ਕੀ ਕਰੇ। ਇੱਕ ਪਾਸੇ ਜਨਮ ਦੇਣ ਵਾਲੀ ਮਾਂ ਸੀ, ਜਿਸ ਦੀਆਂ ਅੱਖਾਂ ਵਿੱਚ ਉਸਨੇ ਬਿਨਾਂ ਸਵਾਰਥ ਹਮੇਸ਼ਾ ਪਿਆਰ ਹੀ ਦੇਖਿਆ। ਦੂਜੇ ਪਾਸੇ ਉਸਦੀ ਘਰਵਾਲੀ, ਜਿਸ ਦੇ ਨਾਲ ਉਸਨੇ ਆਪਣੀ ਜ਼ਿੰਦਗੀ ਦੇ ਸੁਪਨੇ ਦੇਖੇ। ਉਹ ਆਪਣੀ ਮਾਂ ਨੂੰ ਛੱਡ ਨਹੀਂ ਸਕਦਾ ਸੀ। ਇਸ ਬਾਰੇ ਸੋਚ ਕੇ ਵੀ ਉਸਦੀ ਰੂਹ ਕੰਬ ਜਾਂਦੀ ਸੀ। ਉਸਦੀ ਪਤਨੀ ਦਾ ਗੁੱਸਾ ਘਰ ਨੂੰ ਨਰਕ ਬਣਾ ਰਿਹਾ ਸੀ, ਜਿੱਥੇ ਸਾਹ ਲੈਣਾ ਵੀ ਮੁਸ਼ਕਲ ਹੋ ਰਿਹਾ ਸੀ। ਉਹ ਹਜੇ ਇਹੀ ਸੋਚਾਂ ਵਿੱਚ ਗੁੰਮ-ਸੁੰਮ ਬੈਠਾ ਸੀ ਕਿ ਪ੍ਰੀਤ ਦਾ ਫੋਨ ਵੱਜਿਆ। ਪ੍ਰੀਤ ਨੇ ਜਿਵੇਂ ਹੀ ਫੋਨ ਚੁੱਕਿਆ, ਦੂਜੇ ਪਾਸੇ ਉਸਦੀ ਮਾਂ ਦੀ ਘਬਰਾਈ ਹੋਈ ਅਤੇ ਕੰਬਦੀ ਹੋਈ ਆਵਾਜ਼ ਆਈ, ਜੋ ਕਿਸੇ ਮਾੜੀ ਘੜੀ ਦਾ ਸੰਦੇਸ਼ ਦੇ ਰਹੀ ਸੀ। ਉਸਨੇ ਕਿਹਾ, "ਪ੍ਰੀਤ, ਤੇਰੇ ਭਰਾ ਨੂੰ ਪੁਲਿਸ ਫੜ ਕੇ ਲੈ ਗਈ।" ਪ੍ਰੀਤ ਨੇ ਕਿਹਾ, "ਕਿਉਂ, ਕੀ ਹੋਇਆ ਮੰਮੀ? ਉਸਨੇ ਕੀ ਕੀਤਾ?" ਉਸਦਾ ਦਿਲ ਜ਼ੋਰ ਨਾਲ ਧੜਕਣ ਲੱਗਾ, ਉਸਦੇ ਹੱਥ-ਪੈਰ ਠੰਡੇ ਪੈ ਗਏ ਸੀ। ਪ੍ਰੀਤ ਦੀ ਮੰਮੀ ਨੇ ਕਿਹਾ, "ਪਤਾ ਨਹੀਂ ਧੀਏ।" ਉਸਦੀ ਮੰਮੀ ਫੋਨ ਉੱਤੇ ਬਹੁਤ ਰੋ ਰਹੀ ਸੀ। ਉਸਨੇ ਕਿਹਾ, "ਧੀਏ, ਮੈਨੂੰ ਤਾਂ ਤੇਰੇ ਭਰਾ ਨੇ ਇਹੀ ਕਿਹਾ ਸੀ ਕਿ ਮੈਂ ਬੇਕਸੂਰ ਆਂ, ਪਰ ਕੱਲ੍ਹ ਰਾਤ ਉਸਦੇ ਕੁਝ ਦੋਸਤਾਂ ਦਾ ਕਿਸੇ ਨਾਲ ਲੜਾਈ-ਝਗੜਾ ਹੋ ਗਿਆ। ਕਾਫ਼ੀ ਲੜਾਈ-ਝਗੜਾ ਹੋਇਆ ਅਤੇ ਪੁਲਿਸ ਸਾਰਿਆਂ ਨੂੰ ਚੁੱਕ ਕੇ ਲੈ ਗਈ। ਇੰਸਪੈਕਟਰ ਕਹਿ ਰਿਹਾ ਸੀ ਕਿ ਕੱਲ੍ਹ ਤੱਕ ਸੱਤਰ ਹਜ਼ਾਰ ਰੁਪਏ ਦਾ ਇੰਤਜ਼ਾਮ ਨਾ ਹੋਇਆ ਤਾਂ ਉਸ ਉੱਤੇ ਸੰਗੀਨ ਧਾਰਾ ਦੀ ਚਾਰਜ ਸ਼ੀਟ ਦਾਖ਼ਲ ਕਰ ਦਿੱਤੀ ਜਾਵੇਗੀ ਅਤੇ ਫਿਰ ਉਸਨੂੰ ਕੋਈ ਨਹੀਂ ਬਚਾ ਸਕਦਾ। ਉਸਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਵਿਚਾਰਾ ਮੇਰਾ ਪੁੱਤ।" ਇਹ ਸੁਣ ਕੇ ਪ੍ਰੀਤ ਦੇ ਹੋਸ਼ ਉੱਡ ਗਏ। ਸੱਤਰ ਹਜ਼ਾਰ ਰੁਪਏ ਦਾ ਸੁਣ ਕੇ ਤਾਂ ਉਸਦੇ ਕੰਨ ਵੱਜਣ ਲੱਗ ਪਏ ਸੀ। ਉਸਨੇ ਰੋਂਦੇ ਹੋਏ ਆਪਣੇ ਘਰਵਾਲੇ ਨੂੰ ਸਾਰੀ ਗੱਲ ਦੱਸੀ। ਹੁਣ ਘਰ ਦਾ ਤਣਾਅ ਅਤੇ ਝਗੜਾ ਇੱਕ ਪਲ ਵਿੱਚ ਹੀ ਹਵਾ ਹੋ ਗਿਆ। ਦੋਨੋਂ ਤੁਰੰਤ ਪੁਲਿਸ ਸਟੇਸ਼ਨ ਵੱਲ ਨੂੰ ਗਏ। ਥਾਣੇ ਵਿੱਚ ਇੱਕ ਰੁੱਖੇ ਐਸ ਐਸ ਪੀ ਨੇ ਉਹਨਾਂ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਿਆ। ਉਸਨੇ ਕਿਹਾ ਕਿ ਮੁੰਡਾ ਬੁਰੀ ਸੰਗਤ ਵਿੱਚ ਪੈ ਗਿਆ। ਅੱਜ-ਕੱਲ੍ਹ ਦੇ ਮੁੰਡਿਆਂ ਨੂੰ ਮਾਂ-ਬਾਪ ਸੰਭਾਲਦੇ ਨਹੀਂ ਅਤੇ ਫਿਰ ਰੋਂਦੇ ਹੋਏ ਥਾਣੇ ਆ ਜਾਂਦੇ ਐ। ਜੇ ਬਚਾਉਣਾ ਚਾਹੁੰਦੇ ਹੋ ਤਾਂ ਕੱਲ੍ਹ ਸਵੇਰ ਤੱਕ ਸੱਤਰ ਹਜ਼ਾਰ ਰੁਪਏ ਦਾ ਇੰਤਜ਼ਾਮ ਕਰ ਲਓ, ਨਹੀਂ ਤਾਂ ਇਹ ਮਾਮਲਾ ਅਦਾਲਤ ਤੱਕ ਜਾਵੇਗਾ ਤੇ ਫਿਰ ਕਈ ਸਾਲਾਂ ਤੱਕ ਜ਼ਮਾਨਤ ਵੀ ਨਹੀਂ ਹੋਵੇਗੀ। ਪ੍ਰੀਤ ਦਾ ਭਰਾ ਹਵਾਲਾਤ ਦੀਆਂ ਸਲਾਖਾਂ ਪਿੱਛੇ ਖੜ੍ਹਾ ਰੋ ਰਿਹਾ ਸੀ, "ਭੈਣੇ, ਮੈਨੂੰ ਬਚਾ ਲਓ। ਮੈਂ ਕੁਝ ਨਹੀਂ ਕੀਤਾ। ਮੈਂ ਤਾਂ ਬੱਸ ਉਹਨਾਂ ਦੇ ਨਾਲ ਖੜ੍ਹਾ ਸੀ ਅਤੇ ਉਹਨਾਂ ਨੇ ਲੜਾਈ ਸ਼ੁਰੂ ਕਰ ਲਈ। ਮੈਂ ਬੇਕਸੂਰ ਆਂ।" ਉਹ ਖੜ੍ਹਾ ਗਿੜਗਿੜਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਖ਼ੌਫ਼ ਤੇ ਖ਼ਾਮੋਸ਼ੀ ਸੀ। ਪ੍ਰੀਤ ਅਤੇ ਉਸਦੇ ਘਰਵਾਲੇ ਨੇ ਐਸ ਐਸ ਪੀ ਦੇ ਅੱਗੇ ਹੱਥ ਜੋੜੇ, ਮਿੰਨਤਾਂ ਕੀਤੀਆਂ, ਪਰ ਉਹ ਪੱਥਰ-ਦਿਲ ਇਨਸਾਨ ਟਸ ਤੋਂ ਮਸ ਨਾ ਹੋਇਆ। ਘਰ ਵਾਪਸ ਆਉਂਦੇ ਸਮੇਂ ਪ੍ਰੀਤ ਦੇ ਚਿਹਰੇ 'ਤੇ ਦੁੱਖ ਤੇ ਪਰੇਸ਼ਾਨੀ ਸਾਫ਼ ਦਿਖ ਰਹੀ ਸੀ। ਸੱਤਰ ਹਜ਼ਾਰ ਰੁਪਏ! ਇਹ ਰਕਮ ਤਾਂ ਉਹਨਾਂ ਦੇ ਲਈ ਪਹਾੜ ਜਿੱਡੀ ਸੀ, ਜਿਨ੍ਹਾਂ ਕੋਲ ਆਪਣਾ ਘਰ ਚਲਾਉਣ ਲਈ ਵੀ ਪੈਸਾ ਨਹੀਂ ਸੀ, ਉਹ ਸੱਤਰ ਹਜ਼ਾਰ ਕਿੱਥੋਂ ਲਿਆਉਣਗੇ? ਹਰਦੀਪ ਨੇ ਤੁਰੰਤ ਆਪਣੇ ਨਵੇਂ ਸਕੂਲ ਵਿੱਚ ਐਡਵਾਂਸ ਤਨਖ਼ਾਹ ਦੇ ਲਈ ਗੱਲ ਕੀਤੀ, ਪਰ ਉੱਥੇ ਸਿਰਫ਼ ਉਸਨੂੰ ਫਟਕਾਰ ਹੀ ਮਿਲੀ ਕਿ ਹਜੇ ਤਾਂ ਨੌਕਰੀ ਸ਼ੁਰੂ ਹੀ ਹੋਈ ਸੀ, ਤੂੰ ਤਾਂ ਐਡਵਾਂਸ ਮੰਗਣ ਆ ਗਿਆ, ਪਹਿਲਾਂ ਕੰਮ ਤਾਂ ਕਰ, ਫੇਰ ਦੇਖਾਂਗੇ। ਮੈਨੇਜਰ ਦੇ ਇਹ ਬੋਲ ਹਰਦੀਪ ਦੇ ਕੰਨਾਂ ਵਿੱਚ ਹਥੌੜੇ ਵਾਂਗ ਵੱਜ ਰਹੇ ਸੀ। ਸਾਰੇ ਰਿਸ਼ਤੇਦਾਰਾਂ ਨੂੰ ਫ਼ੋਨ ਕੀਤਾ, ਪਰ ਮਾੜੀ ਘੜੀ ਵਿੱਚ ਕਿਸੇ ਨੇ ਫ਼ੋਨ ਨਾ ਚੁੱਕਿਆ। ਕਿਸੇ ਨੇ ਬਹਾਨਾ ਬਣਾ ਦਿੱਤਾ। ਮਾੜੇ ਟਾਈਮ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ, ਇਹ ਕੌੜਾ ਸੱਚ ਅੱਜ ਉਹਨਾਂ ਨੂੰ ਪੂਰੀ ਤਰ੍ਹਾਂ ਸਮਝ ਆ ਰਿਹਾ ਸੀ। ਪ੍ਰੀਤ ਦਾ ਸਾਰਾ ਗੁੱਸਾ, ਸਾਰੀ ਆਕੜ ਹੁਣ ਬੇਬਸੀ ਤੇ ਦੁੱਖ ਵਿੱਚ ਬਦਲ ਚੁੱਕੀ ਸੀ। ਉਹ ਘਰ ਆਉਂਦੀ ਹੀ ਜ਼ਮੀਨ 'ਤੇ ਬੈਠ ਕੇ ਉੱਚੀ-ਉੱਚੀ ਰੋਣ ਲੱਗੀ। ਉਸਦਾ ਇਕੱਲਾ ਭਰਾ, ਜਿਸਨੂੰ ਉਹ ਬਹੁਤ ਪਿਆਰ ਕਰਦੀ ਸੀ, ਹੁਣ ਜੇਲ੍ਹ ਜਾਣ ਦੀ ਕਗਾਰ 'ਤੇ ਸੀ ਤੇ ਕੁਝ ਵੀ ਨਹੀਂ ਕਰ ਪਾ ਰਹੀ ਸੀ। ਮਨਜੀਤ ਕੌਰ ਆਪਣੇ ਕਮਰੇ ਵਿੱਚ ਚੁੱਪਚਾਪ ਇਹ ਸਭ ਦੇਖ ਅਤੇ ਸੁਣ ਰਹੀ ਸੀ। ਆਪਣੀ ਨੂੰਹ ਦਾ ਇਸ ਤਰ੍ਹਾਂ ਬਿਲਕ ਕੇ ਰੋਣਾ ਉਸਨੂੰ ਅੰਦਰ ਤੱਕ ਝੰਜੋੜ ਕੇ ਰੱਖ ਗਿਆ। ਉਹ ਆਪਣੀ ਨੂੰਹ ਦੀਆਂ ਕੌੜੀਆਂ ਗੱਲਾਂ, ਅਪਮਾਨ, ਉਹ ਸਭ ਕੁਝ ਭੁੱਲ ਚੁੱਕੀ ਸੀ। ਇਸ ਸਮੇਂ ਉਸਨੂੰ ਸਿਰਫ਼ ਇੱਕ ਟੁੱਟੀ ਹੋਈ, ਹਾਰੀ ਹੋਈ ਕੁੜੀ ਦਿਖ ਰਹੀ ਸੀ, ਜਿਸਨੂੰ ਸਹਾਰੇ ਦੀ ਜ਼ਰੂਰਤ ਸੀ। ਉਸ ਤੋਂ ਰਿਹਾ ਨਾ ਗਿਆ, ਉਹ ਹੌਲੀ ਜਿਹੇ ਉਸਦੇ ਕੋਲ ਆ ਗਈ। ਉਸਨੇ ਆਪਣੀ ਨੂੰਹ ਦੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, "ਕੀ ਗੱਲ ਹੋਈ ਧੀਏ?" ਉਸਦੀ ਆਵਾਜ਼ ਵਿੱਚ ਉਹੀ ਮਮਤਾ ਸੀ ਜੋ ਉਸਦੀ ਨੂੰਹ ਪ੍ਰੀਤ ਭੁੱਲ ਚੁੱਕੀ ਸੀ। ਉਹ ਕੁਝ ਨਾ ਬੋਲੀ, ਬੱਸ ਰੋਂਦੀ ਰਹੀ। ਹਰਦੀਪ ਨੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸੀ। ਉਸਦੀ ਆਵਾਜ਼ ਵਿੱਚ ਵੀ ਗਹਿਰੀ ਉਦਾਸੀ ਸੀ। ਉਸਨੇ ਦੱਸਿਆ ਕਿ ਮੰਮੀ, ਪ੍ਰੀਤ ਦਾ ਭਰਾ ਪੁਲਿਸ ਦੀ ਹਿਰਾਸਤ ਵਿੱਚ ਹੈ ਤੇ ਉਸਨੂੰ ਛੁਡਾਉਣ ਦੇ ਲਈ ਸੱਤਰ ਹਜ਼ਾਰ ਰੁਪਏ ਦੀ ਲੋੜ ਹੈ, ਨਹੀਂ ਤਾਂ ਉਸਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਪ੍ਰੀਤ ਦੀ ਮੰਮੀ ਕੋਲ ਇੰਨੇ ਪੈਸੇ ਨਹੀਂ। ਅਸੀਂ ਵੀ ਹਰ ਜਗ੍ਹਾ 'ਤੇ ਕੋਸ਼ਿਸ਼ ਕਰ ਲਈ, ਪਰ ਕਿਤੋਂ ਵੀ ਉਮੀਦ ਦੀ ਕਿਰਨ ਨਹੀਂ ਦਿਸ ਰਹੀ। ਮਨਜੀਤ ਕੌਰ ਚੁੱਪਚਾਪ ਸਾਰੀਆਂ ਗੱਲਾਂ ਸੁਣਦੀ ਰਹੀ। ਉਸਦਾ ਦਿਲ ਆਪਣੇ ਬੱਚਿਆਂ ਦੀ ਇਹ ਲਾਚਾਰੀ ਦੇਖ ਦੁਖੀ ਹੋਇਆ। ਉਸਨੇ ਇੱਕ ਪਲ ਸੋਚਿਆ ਤੇ ਕਿਹਾ, "ਪੁੱਤ, ਪੈਸਾ ਤਾਂ ਹੱਥ ਦੀ ਮੈਲ ਐ, ਆਉਂਦਾ ਜਾਂਦਾ ਹੀ ਰਹੇਗਾ, ਪਰ ਮੁਸੀਬਤ ਦੇ ਵਿੱਚ ਰਿਸ਼ਤਿਆਂ ਨੂੰ ਨਿਭਾਉਣਾ ਇਨਸਾਨ ਦਾ ਸਭ ਤੋਂ ਵੱਡਾ ਧਰਮ ਹੁੰਦਾ ਹੈ।" ਇਹ ਕਹਿ ਕੇ ਉਹ ਆਪਣੇ ਕਮਰੇ ਵਿੱਚ ਗਈ ਅਤੇ ਆਪਣਾ ਸੰਦੂਕ ਖੋਲ੍ਹਣ ਲੱਗੀ। ਉਸ ਵਿੱਚ ਉਸਦੀ ਇੱਕ ਪੁਰਾਣੀ ਜਿਹੀ ਕੁਝ ਗਿਣੀਆਂ-ਚੁਣੀਆਂ ਨਿਸ਼ਾਨੀਆਂ ਸੀ। ਉਸਦੇ ਘਰਵਾਲੇ ਦੀ ਮੁਸਕਰਾਉਂਦੀ ਹੋਈ ਤਸਵੀਰ, ਕੁਝ ਪੁਰਾਣੇ ਪੱਤਰ ਅਤੇ ਇੱਕ ਛੋਟੀ ਜਿਹੀ ਡੱਬੀ। ਉਹਨਾਂ ਨੇ ਕੰਬਦੇ ਹੋਏ ਹੱਥਾਂ ਨਾਲ ਉਹ ਡੱਬੀ ਖੋਲ੍ਹੀ। ਉਸ ਵਿੱਚ ਸੋਨੇ ਦੀਆਂ ਚੂੜੀਆਂ ਸੀ। ਇਹ ਉਹੀ ਚੂੜੀਆਂ ਸੀ ਜੋ ਉਸਦੇ ਘਰਵਾਲੇ ਨੇ ਵਿਆਹ ਦੀ ਪਹਿਲੀ ਸਾਲਗਿਰਹ 'ਤੇ ਦਿੱਤੀਆਂ ਸੀ। ਇਹ ਉਸਦੇ ਸੁਹਾਗ ਦੀ ਆਖ਼ਰੀ ਨਿਸ਼ਾਨੀ ਸੀ। ਪਿਛਲੇ ਪੈਂਤੀ ਸਾਲਾਂ ਤੋਂ ਉਹਨਾਂ ਨੇ ਇਸਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਸੰਭਾਲ ਕੇ ਰੱਖਿਆ ਸੀ। ਉਸਨੂੰ ਆਪਣੇ ਹੱਥਾਂ ਵਿੱਚ ਲੈਂਦੀ ਹੈ। ਕੁਝ ਸਮੇਂ ਬਾਅਦ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ।
ਘਰਵਾਲੇ ਦਾ ਚਿਹਰਾ ਅੱਖਾਂ ਦੇ ਸਾਹਮਣੇ ਘੁੰਮਣ ਲੱਗਦਾ ਹੈ। ਪਰ ਅਗਲੇ ਹੀ ਪਲ ਉਹ ਕਹਿਣ ਲੱਗੀ ਕਿ ਕੋਈ ਵੀ ਚੀਜ਼ ਕਿਸੇ ਦੀ ਜ਼ਿੰਦਗੀ ਤੋਂ ਵੱਧ ਕੇ ਨਹੀਂ ਹੁੰਦੀ। ਉਹਨਾਂ ਨੇ ਉਹ ਚੂੜੀਆਂ ਚੁੱਕੀਆਂ ਅਤੇ ਬਾਹਰ ਲੈ ਆਈ ਅਤੇ ਆਪਣੇ ਪੁੱਤ ਦੇ ਹੱਥ ਵਿੱਚ ਦਿੰਦੇ ਹੋਏ ਕਿਹਾ, "ਪੁੱਤ, ਇਸ ਨੂੰ ਵੇਚ ਦੇ ਜਾਂ ਗਹਿਣੇ ਰੱਖ ਕੇ ਪੈਸਿਆਂ ਦਾ ਇੰਤਜ਼ਾਮ ਕਰ ਲੈ। ਮੁਸ਼ਕਲ ਘੜੀ ਵਿੱਚ ਪਰਿਵਾਰ ਦੇ ਲੋਕ ਹੀ ਤਾਂ ਇੱਕ ਦੂਜੇ ਦੇ ਕੰਮ ਆਉਂਦੇ ਐ।" ਪ੍ਰੀਤ ਅਤੇ ਉਸਦਾ ਘਰਵਾਲਾ ਦੋਨੋਂ ਬਹੁਤ ਹੈਰਾਨ ਹੋ ਕੇ ਮਨਜੀਤ ਵੱਲ ਵੇਖ ਰਹੇ ਸੀ। ਪ੍ਰੀਤ, ਜਿਸ ਨੂੰ ਉਹ ਕੁਝ ਘੰਟੇ ਪਹਿਲਾਂ ਇਸ ਘਰ ਵਿੱਚ ਸਭ ਤੋਂ ਵੱਡਾ ਬੋਝ ਸਮਝ ਰਹੀ ਸੀ, ਜਿਸ ਨੂੰ ਘਰ ਤੋਂ ਚਲੇ ਜਾਣ ਲਈ ਉਸਨੇ ਕਿਹਾ ਸੀ। ਤੇ ਅੱਜ ਉਹ ਉਸਦੇ ਭਰਾ ਦੀ ਜ਼ਿੰਦਗੀ ਬਚਾਉਣ ਲਈ ਆਪਣੀ ਸਭ ਤੋਂ ਕੀਮਤੀ ਚੀਜ਼ ਨੂੰ ਕੁਰਬਾਨ ਕਰ ਦਿੱਤਾ ਸੀ। ਹਰਦੀਪ ਨੇ ਵੀ ਭਰੇ ਹੋਏ ਮਨ ਨਾਲ ਉਹ ਚੂੜੀਆਂ ਫੜੀਆਂ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਸੀ। ਉਹ ਆਪਣੀ ਮੰਮੀ ਦੇ ਤਿਆਗ ਅਤੇ ਮਹਾਨਤਾ ਦੇ ਅੱਗੇ ਆਪਣਾ ਸਿਰ ਝੁਕਾ ਲਿਆ ਸੀ। ਉਹ ਤੁਰੰਤ ਇੱਕ ਸੁਨਿਆਰੇ ਕੋਲ ਗਿਆ। ਉਸਨੇ ਚੂੜੀਆਂ ਨੂੰ ਵੇਚ ਦਿੱਤਾ, ਪੈਸਿਆਂ ਦਾ ਇੰਤਜ਼ਾਮ ਹੋ ਗਿਆ ਤੇ ਜਿਵੇਂ-ਕਿਵੇਂ ਉਹ ਆਪਣੇ ਸਾਲੇ ਨੂੰ ਪੁਲਿਸ ਦੀ ਹਿਰਾਸਤ ਵਿੱਚੋਂ ਛੁਡਵਾ ਲਿਆਇਆ। ਜਦ ਉਸਨੂੰ ਲੈ ਕੇ ਵਾਪਸ ਆ ਰਹੇ ਸੀ ਤਾਂ ਪ੍ਰੀਤ ਪੂਰੇ ਰਾਹ ਚੁੱਪ ਰਹੀ। ਉਸ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ, ਡੂੰਘੇ ਪਛਤਾਵੇ ਦੇ ਹੰਝੂ ਸੀ। ਉਹ ਵਾਰ-ਵਾਰ ਸੱਸ ਦੀਆਂ ਉਹਨਾਂ ਚੂੜੀਆਂ ਬਾਰੇ ਸੋਚ ਰਹੀ ਸੀ ਅਤੇ ਹਰ ਵਾਰ ਉਸਦਾ ਮਨ ਪਛਤਾਵੇ ਨਾਲ ਭਰ ਜਾਂਦਾ ਸੀ। ਘਰ ਜਾਂਦਿਆਂ ਹੀ ਉਹ ਸਿੱਧੀ ਆਪਣੀ ਸੱਸ ਦੇ ਕਮਰੇ ਵਿੱਚ ਗਈ, ਜੋ ਬੈਠੀ ਪਾਠ ਕਰ ਰਹੀ ਸੀ। ਪ੍ਰੀਤ ਆਪਣੀ ਸੱਸ ਦੇ ਪੈਰੀਂ ਡਿੱਗ ਗਈ ਤੇ ਫੁੱਟ-ਫੁੱਟ ਕੇ ਰੋਣ ਲੱਗ ਪਈ ਸੀ। ਉਸਨੇ ਕਿਹਾ, "ਮੰਮੀ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਨਾਲ ਕਿੰਨਾ ਬੁਰਾ ਵਰਤਾਵ ਕੀਤਾ, ਤੁਹਾਨੂੰ ਬੋਝ ਸਮਝਿਆ, ਆਪਣੇ ਘਰੋਂ ਕੱਢਣ ਦੀ ਗੱਲ ਕੀਤੀ ਅਤੇ ਤੁਸੀਂ ਮੇਰੇ ਭਰਾ ਦੀ ਖਾਤਰ ਡੈਡੀ ਜੀ ਦੀ ਆਖ਼ਰੀ ਨਿਸ਼ਾਨੀ ਤੱਕ ਵੀ ਦੇ ਦਿੱਤੀ। ਮੈਂ ਬਹੁਤ ਬੁਰੀ ਆਂ, ਮੈਨੂੰ ਮਾਫ਼ ਕਰ ਦਿਓ।" ਪ੍ਰੀਤ ਕਿਸੇ ਬੱਚੇ ਦੀ ਤਰ੍ਹਾਂ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗ ਕੇ ਰੋ ਰਹੀ ਸੀ। ਮਨਜੀਤ ਕੌਰ ਨੇ ਆਪਣੀ ਨੂੰਹ ਨੂੰ ਖੜ੍ਹਾ ਕੀਤਾ ਤੇ ਆਪਣੇ ਗਲੇ ਨਾਲ ਲਾ ਲਿਆ। ਉਸਨੇ ਕਿਹਾ ਕਿ ਉੱਠ ਖੜ੍ਹੀ ਹੋ ਜਾ ਮੇਰੀਏ ਧੀਏ, ਗ਼ਲਤੀਆਂ ਤਾਂ ਇਨਸਾਨ ਕੋਲੋਂ ਹੀ ਹੁੰਦੀਆਂ। ਉਸਨੂੰ ਸੁਧਾਰਨ ਦਾ ਮੌਕਾ ਵੀ ਜ਼ਿੰਦਗੀ ਹੀ ਦਿੰਦੀ ਹੈ। ਤੈਨੂੰ ਤੇਰੀ ਗ਼ਲਤੀ ਦਾ ਪਛਤਾਵਾ ਹੋ ਗਿਆ, ਮੇਰੇ ਲਈ ਇਹੀ ਬਹੁਤ ਹੈ। ਰੋ ਨਾ, ਸਭ ਠੀਕ ਹੋ ਜਾਵੇਗਾ। ਤੂੰ ਮੇਰੀ ਨੂੰਹ ਨਹੀਂ, ਬਲਕਿ ਮੇਰੀ ਧੀ ਐਂ। ਸੱਸ ਦੀ ਆਵਾਜ਼ ਵਿੱਚ ਇੰਨਾ ਪਿਆਰ ਤੇ ਮਮਤਾ ਸੀ ਕਿ ਪ੍ਰੀਤ ਦਾ ਮਨ ਸਾਫ਼ ਹੋ ਗਿਆ। ਇੱਕ ਪਲ ਵਿੱਚ ਹੀ ਨੂੰਹ-ਸੱਸ ਦੇ ਰਿਸ਼ਤੇ ਵਿੱਚ ਜਿਹੜੀ ਨਫ਼ਰਤ ਸੀ, ਜਿਹੜੀਆਂ ਦੂਰੀਆਂ ਸੀ, ਉਹ ਹਮੇਸ਼ਾ-ਹਮੇਸ਼ਾ ਦੇ ਲਈ ਦੂਰ ਹੋ ਗਈਆਂ। ਉਸ ਦਿਨ ਤੋਂ ਬਾਅਦ ਘਰ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਗਿਆ। ਪ੍ਰੀਤ ਹੁਣ ਉਸਨੂੰ ਬੋਝ ਸਮਝਣਾ ਤਾਂ ਬਹੁਤ ਦੂਰ ਦੀ ਗੱਲ, ਬਲਕਿ ਆਪਣੀ ਸਕੀ ਮਾਂ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗ ਪਈ ਸੀ। ਉਸਨੇ ਘਰੇ ਹੀ ਸਿਲਾਈ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਉਹ ਵੀ ਆਪਣੇ ਘਰਵਾਲੇ ਦੀ ਮਦਦ ਕਰ ਸਕੇ। ਮਨਜੀਤ ਕੌਰ ਵੀ ਆਪਣੀ ਕਮਜ਼ੋਰ ਨਜ਼ਰ ਦੇ ਬਾਵਜੂਦ ਵੀ ਆਪਣੀ ਨੂੰਹ ਦੇ ਨਾਲ ਛੋਟੇ-ਮੋਟੇ ਕੰਮਾਂ ਵਿੱਚ ਮਦਦ ਕਰਵਾਉਣ ਲੱਗ ਪਈ ਸੀ। ਸੱਸ ਤੇ ਨੂੰਹ ਦਾ ਰਿਸ਼ਤਾ ਹੁਣ ਮਾਂ-ਧੀ ਦੇ ਇੱਕ ਇਸ ਤਰ੍ਹਾਂ ਦੇ ਪਵਿੱਤਰ ਰਿਸ਼ਤੇ ਵਿੱਚ ਬਦਲ ਚੁੱਕਿਆ ਸੀ, ਜੋ ਵਿਸ਼ਵਾਸ ਅਤੇ ਪ੍ਰੇਮ ਦੀ ਡੋਰ ਵਿੱਚ ਬੰਨ੍ਹਿਆ ਹੋਇਆ ਸੀ। ਹਰਦੀਪ ਨੂੰ ਇਹ ਬਦਲਦੇ ਰਿਸ਼ਤੇ ਨੂੰ ਦੇਖ ਕੇ ਬਹੁਤ ਖੁਸ਼ ਸੀ। ਘਰ ਦਾ ਤਣਾਅ ਖ਼ਤਮ ਹੋ ਚੁੱਕਿਆ ਸੀ, ਇਸ ਲਈ ਉਹ ਪੂਰੇ ਜੀਅ-ਜਾਨ ਨਾਲ ਆਪਣੇ ਕੰਮ ਵੱਲ ਧਿਆਨ ਦੇ ਰਿਹਾ ਸੀ, ਜਿਸ ਵਜ੍ਹਾ ਕਰਕੇ ਘਰ ਦੇ ਹਾਲਾਤ ਹੁਣ ਸੁਧਰਨ ਲੱਗ ਪਏ ਸੀ। ਉਸਦੀ ਮਿਹਨਤ ਅਤੇ ਲਗਨ ਨੂੰ ਦੇਖ ਕੇ ਸਕੂਲ ਦੇ ਮੈਨੇਜਮੈਂਟ ਨੇ ਉਸਦੀ ਤਨਖਾਹ ਵੀ ਵਧਾ ਦਿੱਤੀ। ਪ੍ਰੀਤ ਦਾ ਸਿਲਾਈ ਦਾ ਕੰਮ ਵੀ ਵਧੀਆ ਚੱਲਣ ਲੱਗ ਪਿਆ ਸੀ। ਉਹ ਘਰ ਵਿੱਚ ਹੁਣ ਨਾ ਤਾਂ ਤੰਗੀ ਸੀ ਤੇ ਨਾ ਹੀ ਕੋਈ ਲੜਾਈ-ਝਗੜਾ। ਦੋ ਸਾਲ ਬਾਅਦ ਮਨਜੀਤ ਕੌਰ ਦਾ ਘਰ ਫਿਰ ਤੋਂ ਖੁਸ਼ੀਆਂ ਤੇ ਸਕੂਨ ਨਾਲ ਭਰ ਚੁੱਕਿਆ ਸੀ। ਘਰ ਵਿੱਚ ਹੁਣ ਲੜਾਈ-ਝਗੜੇ ਦੀਆਂ ਆਵਾਜ਼ਾਂ ਦੀ ਜਗ੍ਹਾ 'ਤੇ ਬੱਚਿਆਂ ਦੇ ਖਿੜਖਿੜਾਉਂਦੇ ਚਿਹਰੇ ਅਤੇ ਪ੍ਰੀਤ ਦੇ ਹਾਸੇ ਦੀਆਂ ਆਵਾਜ਼ਾਂ ਗੂੰਜਦੀਆਂ ਸਨ। ਪ੍ਰੀਤ ਆਪਣੀ ਸੱਸ ਦੀ ਦਵਾਈ ਤੋਂ ਲੈ ਕੇ ਉਹਨਾਂ ਦੀਆਂ ਹਰ ਛੋਟੀਆਂ-ਵੱਡੀਆਂ ਜ਼ਰੂਰਤਾਂ ਦਾ ਆਪਣੀ ਮਾਂ ਦੀ ਤਰ੍ਹਾਂ ਧਿਆਨ ਰੱਖਦੀ ਸੀ। ਉਸਨੇ ਆਪਣੀ ਸੱਸ ਲਈ ਇੱਕ ਨਵੀਂ ਐਨਕ ਵੀ ਬਣਵਾ ਦਿੱਤੀ ਸੀ। ਅੱਜ ਜਦੋਂ ਵਿਹੜੇ ਵਿੱਚ ਬੈਠੀ ਮਨਜੀਤ ਕੌਰ ਸਵੇਰ ਦੀ ਧੁੱਪ ਸੇਕ ਰਹੀ ਸੀ, ਤਾਂ ਉਸਦੇ ਚਿਹਰੇ ਉੱਤੇ ਸਕੂਨ ਤੇ ਸ਼ਾਂਤੀ ਸੀ। ਉਹ ਜਾਣਦੀ ਸੀ ਕਿ ਮੁਸ਼ਕਲਾਂ ਤਾਂ ਜੀਵਨ ਦਾ ਹਿੱਸਾ ਜੋ ਆਉਂਦੀਆਂ-ਜਾਂਦੀਆਂ ਹੀ ਰਹਿੰਦੀਆਂ, ਪਰ ਜੋ ਰਿਸ਼ਤੇ ਦੇ ਲਈ ਉਹਨਾਂ ਨੇ ਸੋਨੇ ਦੀਆਂ ਚੂੜੀਆਂ ਕੁਰਬਾਨ ਕੀਤੀਆਂ ਸੀ, ਉਸਨੇ ਅਸਲ ਵਿੱਚ ਬਿਖਰੇ ਹੋਏ ਪਰਿਵਾਰ ਨੂੰ ਹਮੇਸ਼ਾ-ਹਮੇਸ਼ਾ ਦੇ ਲਈ ਮਜ਼ਬੂਤੀ ਦੀ ਡੋਰ ਵਿੱਚ ਬੰਨ੍ਹ ਦਿੱਤਾ ਸੀ ਅਤੇ ਇਹ ਡੋਰ ਸੋਨੇ ਦੀਆਂ ਚੂੜੀਆਂ ਨਾਲੋਂ ਕਿਤੇ ਜ਼ਿਆਦਾ ਕੀਮਤੀ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।